ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਅੱਜ ਆਪਾਂ ਤੁਹਾਨੂੰ ਟਮਾਟਰਾਂ ਦੀ ਘਰ ਦੇ ਵਿੱਚ ਹੀ ਟਮਾਟੋ ਕੈਚਪ ਬਣਾ ਕੇ ਦਿਖਾਵਾਂਗੇ। ਟਮਾਟੋ ਕੈਚਪ ਬਣਾਉਣ ਦੇ ਲਈ ਮੈਂ ਇੱਕ ਕਿੱਲੋ ਨੇ ਜਿਹੜੇ ਲਾਲ ਟਮਾਟਰ ਲਏ ਨੇ, ਇਹ ਟਮਾਟਰ ਬਿਲਕੁਲ ਤਾਜ਼ਾ ਨੇ ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਖੁੱਲ੍ਹੇ ਪਾਣੀ ਦੇ ਵਿੱਚ ਧੋ ਲਿਆ ਏ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਆਪਣੀ ਮੋਟਰ ਆ ਜਿਹੜੀ ਚੱਲ ਰਹੀ ਆ ਅਤੇ ਤੁਸੀਂ ਵਿਊ ਚੈੱਕ ਕਰੋ। ਆਪਣੇ ਪਿੰਡਾਂ ਦਾ, ਖੇਤਾਂ ਦਾ ਵਿਊ ਕੁਝ ਇਸ ਤਰ੍ਹਾਂ ਦਾ ਹੁੰਦਾ ਏ। ਅਤੇ ਇਹ ਆਪਣੇ ਤਲਾਅ ਨੇ ਅਤੇ ਤਲਾਅ ਨੂੰ ਪਾਣੀ ਜਾ ਰਿਹਾ ਏ। ਇਹਨਾਂ ਦੇ ਵਿੱਚ ਮੱਛੀ ਪਾਲਣ ਦਾ ਜਿਹੜਾ ਏ ਕੰਮ ਉਹ ਕੀਤਾ ਜਾਂਦਾ ਏ। ਅਤੇ ਹੁਣ ਆਪਾਂ ਨੇ ਟਮਾਟਰਾਂ ਨੂੰ ਧੁੱਪਾਂ ਦੇ ਵਿੱਚ ਰੱਖ ਲਿਆ ਸੀਗਾ ਅਤੇ ਅੱਜ ਮੌਸਮ ਵੀ ਬਹੁਤ ਖਰਾਬ ਸੀਗਾ, ਜਿਹੜੀ ਕਿ ਹਵਾਵਾਂ ਨੇ ਉਹ ਬਹੁਤ ਤੇਜ਼ ਚੱਲ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਧੁੱਪ ਵੀ ਨਿਕਲੀ ਹੋਈ ਆ ਅਤੇ ਬਹੁਤ ਹੀ ਠੰਡੀ ਹਵਾ ਹੈ ਜਿਹੜੀ ਉਹ ਵੀ ਚੱਲ ਰਹੀ ਆ। ਅਤੇ ਹੁਣ ਆਪਾਂ ਚਲੋ ਰੈਸਪੀ ਬਣਾਉਣੀ ਸਟਾਰਟ ਕਰਦੇ ਹਾਂ। ਰੈਸਪੀ ਬਣਾਉਣ ਦੇ ਲਈ ਮੈਂ ਕਿੱਲੋ ਤੋਂ ਥੋੜ੍ਹੇ ਜਿਹੇ ਘੱਟ ਨੇ ਟਮਾਟਰ ਲਏ ਨੇ। ਇਹ ਟਮਾਟਰ ਤਾਂ ਵੈਸੇ ਮੈਂ ਕਿੱਲੋ ਹੀ ਲਏ ਸੀਗੇ, ਇਹਦੇ ਵਿੱਚੋਂ ਮੈਂ ਦੋ ਤਿੰਨ ਟਮਾਟਰ ਸੀਗੇ ਜਿਹੜੇ ਸਬਜ਼ੀ ਦੇ ਵਿੱਚ ਪਾ ਲਏ ਸੀਗੇ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਸੀਗਾ ਅਤੇ ਪਾਣੀ ਇਹਨਾਂ ਦੇ ਵਿੱਚ ਹੁਣ ਬਿਲਕੁਲ ਵੀ ਨਹੀਂ ਹੈਗਾ। ਆਪਾਂ ਨੇ ਟਮਾਟਰ ਜਿਹੜੇ ਬਾਜ਼ਾਰ ਦੇ ਵਿੱਚੋਂ ਲੈਣੇ ਨੇ ਉਹ ਦੇਖ ਕੇ ਸਖਤ ਲੈਣੇ ਨੇ। ਆਪਾਂ ਨੇ ਪੋਲੇ ਪੋਲੇ ਜਿਹੜੇ ਟਮਾਟਰ ਹੁੰਦੇ ਨੇ ਉਹ ਬਿਲਕੁਲ ਵੀ ਨਹੀਂ ਲੈਣੇ ਹੈਗੇ। ਉਹਨਾਂ ਦੇ ਵਿੱਚ ਕੀ ਹੈ ਕਿ ਜਿਹੜਾ ਗੁੱਦਾ ਹੁੰਦਾ ਉਹ ਘੱਟ ਹੁੰਦਾ। ਅਤੇ ਹੁਣ ਆਪਾਂ ਨੇ ਟਮਾਟਰ ਦਾ ਜਿਹੜਾ ਉੱਪਰਲਾ ਕਾਲਾ ਹਿੱਸਾ ਹੁੰਦਾ ਉਹਨਾਂ ਨੂੰ ਕੱਟ ਲਿਆ ਏ। ਅਤੇ ਟਮਾਟਰਾਂ ਨੂੰ ਆਪਾਂ ਨੇ ਰਫਲੀ ਜਿਹਾ ਹੀ ਚੌਪ ਕਰਨਾ ਏ, ਜ਼ਿਆਦਾ ਆਪਾਂ ਨੇ ਇਹਨਾਂ ਨੂੰ ਬਰੀਕ ਨਹੀਂ ਕਰਨਾ ਹੈਗਾ। ਅਤੇ ਤੁਸੀਂ ਦੇਖੋ ਜਿਵੇਂ ਕਿ ਹੁਣ ਆਪਾਂ ਨੇ ਟਮਾਟਰ ਕੱਟ ਲਏ ਨੇ। ਟਮਾਟਰ ਕੱਟਣ ਤੋਂ ਬਾਅਦ ਆਪਾਂ ਨੇ ਇਹਨਾਂ ਨੂੰ ਇੱਕ ਪੈਨ ਦੇ ਵਿੱਚ ਗਰਮ ਹੋਣ ਦੇ ਲਈ ਆਪਾਂ ਨੇ ਪਕਾਉਣ ਦੇ ਲਈ ਰੱਖ ਲੈਣੇ ਨੇ। ਅਤੇ ਟਮਾਟਰ ਆਪਣੇ ਕੱ ਪੂਰੀ ਤਰ੍ਹਾਂ ਕੱਟੇ ਗਏ ਨੇ। ਅਤੇ ਦੇਖੋ ਹੁਣ ਆਪਾਂ ਇਹਨਾਂ ਨੂੰ ਇੱਕ ਗੈਸ ਦੇ ਉੱਪਰ ਕੜਾਹੀ ਦੇ ਵਿੱਚ ਪਾ ਤਾ ਏ। ਅਤੇ ਜੇ ਇੱਕ ਜਿਹੜੀ ਆਪਣੀ ਟਮਾਟੋ ਕੈਚਪ ਹੈ ਇਹ ਤੁਸੀਂ ਇਹਨਾਂ ਨੂੰ ਦੂਜੇ ਲੋਟ ਪਹਿਲਾਂ ਵੀ ਗ੍ਰਾਈਂਡ ਕਰ ਸਕਦੇ ਹੋ, ਪਰ ਆਪਾਂ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਆਪਾਂ ਨੇ ਟਮਾਟਰਾਂ ਦੇ ਵਿੱਚ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਆ ਜਿਹੜਾ ਉਹ ਕੱਟ ਕੇ ਪਾ ਤਾ ਏ। ਅਤੇ ਛੇ ਸੱਤ ਕਲੀਆਂ ਆਪਾਂ ਨੇ ਲਸਣ ਦੀਆਂ ਲਈਆਂ ਨੇ, ਅੱਧਾ ਇੰਚ ਦਾ ਟੁਕੜਾ ਆਪਾਂ ਨੇ ਅਦਰਕ ਦਾ ਲਿਆ। ਕਲਰ ਦੇ ਲਈ ਆਪਾਂ ਨੇ ਬੀਟ ਰੂਟ ਦਾ ਇਸਤੇਮਾਲ ਕੀਤਾ। ਇਹ ਆਪਸ਼ਨਲ ਆ, ਜੇਕਰ ਤੁਹਾਡੇ ਟਮਾਟਰ ਨੇ ਜਿਹੜੇ ਵਧੀਆ ਲਾਲ ਰੰਗ ਦੇ ਨੇ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ। ਅਤੇ ਤਿੰਨ ਚਾਰ ਮੈਂ ਲਾਲ ਸੁੱਕੀਆਂ ਮਿਰਚਾਂ ਲਈਆਂ ਸੀਗੀਆਂ। ਅਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਨਮਕ ਦੇ ਨਾਲ ਕੀ ਹੈ ਕਿ ਜਿਹੜੇ ਟਮਾਟਰ ਨੇ ਆਪਣਾ ਸਾਰਾ ਪਾਣੀ ਛੱਡ ਦੇਣਗੇ ਅਤੇ ਨਾਲ ਹੀ ਇਹਨੇ ਹਲਕੇ ਜਿਹੇ ਸੋਫਟ ਵੀ ਹੋਣ ਲੱਗ ਜਾਣਗੇ ਟਮਾਟਰ ਦੇ ਨਾਲ, ਸੋਰੀ ਨੂਣ ਦੇ ਨਾਲ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਚਮਚੇ ਦਾ ਚੌਥਾ ਕੁ ਹਿੱਸਾ ਜਿਹੜਾ ਕਾਲੀ ਮਿਰਚ ਦਾ ਵੀ ਪਾਇਆ ਏ।
ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਗੈਸ ਆ ਜਿਹੜਾ ਆਪਾਂ ਨੇ ਲੋ ਟੂ ਮੀਡੀਅਮ ਹੀ ਰੱਖਣਾ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਸਾਰੇ ਮਸਾਲੇ ਨੇ ਜਿਹੜੇ ਮਿਕਸ ਕਰ ਦੇਣੇ ਨੇ, ਨਮਕ ਵਗੈਰਾ, ਤਾਂ ਕਿ ਜਿਹੜਾ ਆਪਣਾ ਟਮਾਟਰ ਪਾਣੀ ਆ ਜਿਹੜਾ ਉਹ ਰਿਲੀਜ਼ ਕਰ ਦੇਣ। ਅਤੇ ਹੁਣ ਆਪਾਂ ਨੇ ਢੱਕ ਕੇ ਇਹਨਾਂ ਨੂੰ ਤਿੰਨ ਤੋਂ ਚਾਰ ਮਿੰਟ ਸਲੋ ਆਂਚ ਦੇ ਉੱਤੇ ਰੱਖ ਲੈਣਾ। ਤਿੰਨ ਚਾਰ ਮਿੰਟ ਬਾਅਦ ਹੁਣ ਆਪਾਂ ਚੈੱਕ ਕਰਾਂਗੇ। ਦੇਖੋ, ਟਮਾਟਰਾਂ ਨੇ ਆਪਣਾ ਪਾਣੀ ਆ ਜਿਹੜਾ ਉਹ ਛੱਡਤਾ ਏ ਅਤੇ ਟਮਾਟਰ ਹਲਕੇ ਹਲਕੇ ਸੋਫਟ ਹੋਣੇ ਸ਼ੁਰੂ ਹੋ ਗਏ ਨੇ। ਅਤੇ ਆਪਾਂ ਇਹਨਾਂ ਨੂੰ ਇੱਕ ਵਾਰ ਹੋਰ ਹਜੇ ਢੱਕ ਕੇ ਪਕਾਵਾਂਗੇ ਤਾਂ ਕਿ ਜਿਹੜੇ ਟਮਾਟਰ ਨੇ ਆਪਣੇ ਉਹ ਚੰਗੀ ਤਰ੍ਹਾਂ ਸੋਫਟ ਹੋ ਜਾਣ। ਅਤੇ ਆਪਾਂ ਨੇ ਅੱਗ ਆ ਜਿਹੜੀ ਉਹ ਲੋ ਟੂ ਮੀਡੀਅਮ ਹੀ ਰੱਖਣੀ ਆ ਤਾਂ ਕਿ ਆਪਣੇ ਟਮਾਟਰ ਥੱਲੇ ਨਾ ਲੱਗਣ। ਜਿਵੇਂ ਕਿ ਸਰਦੀਆਂ ਦਾ ਮੌਸਮ ਆ, ਸਰਦੀਆਂ ਦੇ ਮੌਸਮ ਦੇ ਵਿੱਚ ਜਿਵੇਂ ਹੁਣ ਲਾਸਟ ਆ ਇਹ, ਇਹਦੇ ਵਿੱਚ ਟਮਾਟਰ ਨੇ ਜਿਹੜੇ ਉਹ ਬਹੁਤ ਹੀ ਸਸਤੇ ਹੋ ਜਾਂਦੇ ਨੇ। ਸੋ ਆਪਾਂ ਬਾਜ਼ਾਰ ਦੀ ਕੈਚਅਪ ਆ ਜਿਹੜੀ ਲੈ ਕੇ ਖਾਂਦੇ ਹਾਂ, ਉਹਦੇ ਵਿੱਚ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਨਾਂ ਨੇ ਟਮਾਟਰ ਆ ਜਿਹੜੇ ਉਹ ਕਿੱਦਾਂ ਦੇ ਯੂਜ਼ ਕੀਤੇ ਹੁੰਦੇ ਨੇ। ਗਲੇ ਗਲੇ ਹੋਏ ਟਮਾਟਰ ਵੀ ਉਹ ਵਿੱਚੇ ਪਾ ਲੈਂਦੇ ਨੇ, ਆਪਾਂ ਨੂੰ ਨਹੀਂ ਪਤਾ ਲੱਗਦਾ ਹੈਗਾ। ਅਤੇ ਇਸ ਤੋਂ ਬਿਹਤਰ ਆ ਕਿ ਆਪਾਂ ਜਿਵੇਂ ਕਿ ਹੁਣ ਟਮਾਟਰਾਂ ਦਾ ਰੇਟ ਘੱਟ ਆ, ਆਪਾਂ ਲੈ ਕੇ ਆ ਇਸੇ ਤਰ੍ਹਾਂ ਘਰੇ ਕੈਚਅਪ ਆ ਜਿਹੜੀ ਤਿਆਰ ਕਰ ਸਕਦੇ ਹਾਂ। ਇਸੇ ਤਰ੍ਹਾਂ ਤੁਸੀਂ ਜਿਹੜੀ ਕੈਚਅਪ ਆ ਉਹਨੂੰ ਘਰ ਵਿੱਚ ਹੀ ਤਿਆਰ ਕਰੋ। ਖਾਣ ਦੇ ਵਿੱਚ ਵੀ ਇਹ ਵਧੀਆ ਹੈਲਦੀ ਹੁੰਦੀ ਹੈ, ਕਿਉਂਕਿ ਪਤਾ ਹੁੰਦਾ ਆਪਾਂ ਨੂੰ ਆਪਾਂ ਆਪਣੇ ਹੱਥ ਦੇ ਨਾਲ ਚੀਜ਼ ਬਣਾਈ ਹੁੰਦੀ ਹੈ ਸਾਫ਼ ਸੁਥਰੇ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਵਾਸ਼ ਕਰਕੇ। ਅਤੇ ਜਿਹੜੇ ਟਮਾਟਰ ਸੀਗੇ ਆਪਣੇ ਉਹ ਚੰਗੀ ਤਰ੍ਹਾਂ ਪੱਕ ਗਏ ਨੇ ਅਤੇ ਹੁਣ ਆਪਾਂ ਇਹਨਾਂ ਨੂੰ ਇੱਕ ਥਾਲ ਦੇ ਵਿੱਚ ਠੰਡੇ ਹੋਣ ਦੇ ਲਈ ਰੱਖਾਂਗੇ। ਠੰਡੇ ਹੋਣ ਤੋਂ ਬਾਅਦ ਹੀ ਆਪਾਂ ਨੇ ਇਹਨੂੰ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਗ੍ਰਾਈਂਡ ਕਰਨਾ ਹੈ। ਜਦੋਂ ਤੱਕ ਆਪਣੇ ਟਮਾਟਰ ਠੰਡੇ ਨਹੀਂ ਹੋ ਜਾਂਦੇ, ਉਦੋਂ ਤੱਕ ਆਪਾਂ ਨੇ ਇਹਨਾਂ ਵਿੱਚ ਚਮਚਾ ਦੇ ਨਾਲ ਇਹਦੀ ਜਿਹੜੀ ਭਾਫ ਆ ਉਹ ਕੱਢਦੇ ਰਹਿਣਾ ਹੈ। ਅਤੇ ਦੇਖੋ, ਜਿਵੇਂ ਕਿ ਤੁਹਾਨੂੰ ਨਜ਼ਰ ਆ ਰਹੀ ਹੈ, ਥੋੜ੍ਹੇ ਜਿਹੇ ਹਲਕੇ ਹਜੇ ਇਹ ਗਰਮ ਨੇ, ਇਹਨਾਂ ਦੇ ਵਿੱਚੋਂ ਧੂੰਆਂ ਜਿਹੜਾ ਹਜੇ ਨਿਕਲ ਰਿਹਾ। ਅਤੇ ਆਪਾਂ ਨੇ ਪੰਜ ਚਾਰ ਮਿੰਟ ਹੋਰ ਠੰਡੇ ਹੋਣ ਦੇ ਲਈ ਇਹਨਾਂ ਨੂੰ ਰੱਖ ਦਿੱਤਾ ਸੀਗਾ। ਅਤੇ ਦੇਖੋ, ਹੁਣ ਆਪਣੇ ਟਮਾਟਰ ਨੇ ਜਿਹੜੇ ਬਿਲਕੁਲ ਠੰਡੇ ਹੋ ਗਏ ਨੇ। ਹੁਣ ਆਪਾਂ ਨੇ ਇੱਕ ਮਿਕਸੀ ਦਾ ਕੱਪ ਲਿੱਤਾ ਹੈ। ਹੁਣ ਆਪਾਂ ਸਾਰੇ ਟਮਾਟਰਾਂ ਨੂੰ ਮਿਕਸੀ ਦੇ ਕੱਪ ਦੇ ਵਿੱਚ ਪਾ ਲਾਂਗੇ। ਇਸੇ ਤਰ੍ਹਾਂ ਆਪਾਂ ਨੇ ਟਮਾਟਰ ਨੇ ਜਿਹੜੇ ਮਿਕਸੀ ਦੇ ਕੱਪ ਦੇ ਵਿੱਚ ਪਾ ਲੈਣੇ ਨੇ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਉਹ ਕਰਨਾ, ਬਲੈਂਡ ਕਰ ਲੈਣਾ।
ਅਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਬਲੈਂਡ ਕਰਾਂਗੇ। ਜੇਕਰ ਤੁਹਾਡੇ ਕੋਲ ਟਮਾਟਰ ਜ਼ਿਆਦਾ ਹੋਣ ਤਾਂ ਤੁਸੀਂ ਦੋ ਵਾਰ ਦੇ ਵਿੱਚ ਵੀ ਇਹਨਾਂ ਨੂੰ ਗ੍ਰੈਂਡ ਕਰ ਸਕਦੇ ਹੋ। ਤਾਂ ਮੇਰੇ ਜਿਹੜੇ ਟਮਾਟਰ ਸੀਗੇ, ਇੱਕ ਵਾਰ ਦੇ ਵਿੱਚ ਹੀ ਮੈਂ ਗ੍ਰੈਂਡ ਕਰ ਲਿੱਤੇ ਸੀ। ਅਤੇ ਦੇਖੋ, ਜਿਵੇਂ ਹੁਣ ਇਹਨਾਂ ਦਾ ਜਿਹੜਾ ਵਧੀਆ ਪੇਸਟ ਆ ਉਹ ਬਣ ਗਿਆ ਏ। ਟਮਾਟਰਾਂ ਦਾ ਦੇਖੋ ਕਲਰ ਆ ਜਿਹੜਾ ਉਹ ਵੀ ਬਹੁਤ ਵਧੀਆ ਆਇਆ, ਜਦ ਕਿ ਆਪਾਂ ਨੇ ਇਹਦੇ ਵਿੱਚ ਕੋਈ ਵੀ ਆਰਟੀਫਿਸ਼ਲ ਕਲਰ ਦਾ ਇਸਤੇਮਾਲ ਨਹੀਂ ਕੀਤਾ ਹੈਗਾ, ਨਾ ਹੀ ਆਪਾਂ ਨੇ ਕੋਈ ਫੂਡ ਕਲਰ ਪਾਇਆ ਏ। ਅਤੇ ਸਿਰਫ ਆਪਾਂ ਨੇ ਛੋਟਾ ਜਿਹਾ ਟੁਕੜਾ ਜਿਹੜਾ ਬੀਟ ਰੂਟ ਦਾ ਲਿੱਤਾ ਸੀਗਾ। ਅਤੇ ਹੁਣ ਆਪਾਂ ਨੇ ਇੱਕ ਝਰਨੀ ਲੈ ਲੈਣੀ ਆ। ਇੱਦਾਂ ਤੁਸੀਂ ਕੋਈ ਵੀ ਝਰਨੀ ਛੋਟੇ ਜਿਹੇ ਛੋਟੇ ਛੋਟੇ ਬਰੀਕ ਬਰੀਕ ਛੇਦਾਂ ਵਾਲੀ ਲੈ ਸਕਦੇ ਹੋ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਟਮਾਟੋ ਕੈਚਪ ਲੈ ਲੈਣੀ ਆ ਸਾਰੀ। ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਛਾਣ ਲੈਣਾ ਤਾਂ ਕਿ ਜਿਹੜਾ ਇਹਦਾ ਵੇਸਟੇਜ ਆ, ਜਿਵੇਂ ਕਿ ਬੀ ਸੀਗੇ ਇਹਦੇ ਅਤੇ ਨਾਲੇ ਛਿਲਕਾ, ਨਾਲੇ ਆਪਾਂ ਨੇ ਜਿਹੜੀਆਂ ਹਰੀਆਂ ਮਿਰ ਸੋਰੀ ਸੁੱਕੀਆਂ ਲਾਲ ਮਿਰਚਾਂ ਲਈਆਂ ਸੀਗੀਆਂ, ਉਹਨਾਂ ਦਾ ਛਿਲਕ ਅਤੇ ਡੰਡੀਆਂ ਵਗੈਰਾ, ਉਹ ਸਾਰਾ ਵੇਸਟੇਜ ਆ ਜਿਹੜਾ ਉਹ ਅਲੱਗ ਹੋ ਜਾਊਗਾ। ਅਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਛਾਣ ਲੈਣਾ ਅਤੇ ਇੱਕ ਵਧੀਆ ਸਮੂਥ ਪੇਸਟ ਆ ਜਿਹੜਾ ਉਹ ਆਪਾਂ ਨੂੰ ਇਹਦਾ ਮਿਲ ਬਣ ਜਾਣਾ। ਅਤੇ ਹੁਣ ਜਿਹੜਾ ਆਪਾਂ ਨੇ ਇੱਕ ਵਾਰ ਇਹਨੂੰ ਚੰਗੀ ਤਰ੍ਹਾਂ ਛਾਣ ਕੇ ਮੋਟਾ ਮੋਟਾ ਵੇਸਟੇਜ ਸੀਗੀ, ਉਹਨੂੰ ਵੀ ਆਪਾਂ ਨੇ ਦੁਬਾਰਾ ਗ੍ਰਾਈਂਡਰ ਜਾਰ ਦੇ ਵਿੱਚ ਪਾ ਲੈਣਾ ਅਤੇ ਇੱਕ ਵਾਰ ਆਪਾਂ ਇਹਨੂੰ ਫੇਰ ਬਲੈਂਡ ਕਰਕੇ ਲੈ ਕੇ ਆਵਾਂਗੇ ਅਤੇ ਵੱਧ ਤੋਂ ਵੱਧ ਜਿਹੜਾ ਆਪਾਂ ਇਹਦਾ ਇਸਤੇਮਾਲ ਆ ਉਹ ਕਰਾਂਗੇ। ਅਤੇ ਦੇਖੋ, ਆਪਾਂ ਨੇ ਹੁਣ ਇੱਕ ਦੋ ਗੇੜੇ ਇਹਨੂੰ ਮਿਕਸੀ ਦੇ ਵਿੱਚ ਹੋਰ ਦੇ ਦਿੱਤੇ ਸੀਗੇ ਅਤੇ ਇੰਨਾ ਕੁ ਪੇਸਟ ਆ ਜਿਹੜਾ ਆਪਣਾ ਹੋਰ ਆਪਾਂ ਨੂੰ ਮਿਲ ਗਿਆ ਸੀਗਾ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫੇਰ ਛਾਣਨੀ 'ਚ ਪਾ ਕੇ ਛਾਣ ਲੈਣਾ। ਦੇਖੋ, ਜਿਹੜੇ ਦੋ ਤੋਂ ਤਿੰਨ ਚਮਚ ਨੇ ਵੱਡੇ, ਉਹ ਆਪਣੇ ਫਿਰ ਤੋਂ ਤਿਆਰ ਹੋ ਗਏ ਨੇ। ਅਤੇ ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਛਾਣ ਕੇ ਇਹਦਾ ਸਾਰਾ ਬੀਜ ਔਰ ਜਿਹੜਾ ਛਿਲਕੇ ਸੀਗੇ ਉਹ ਕੱਢ ਲੈਣੇ ਆ। ਇਹ ਸਾਰਾ ਕੁੱਲ ਮਿਲਾ ਕੇ ਆਪਣਾ ਇੱਕ ਟੇਬਲ ਸਪੂਨ ਆ ਜਿਹੜੀ ਵੇਸਟੇਜ ਨਿਕਲ ਗਈ ਆ ਅਤੇ ਆਪਾਂ ਨੂੰ ਬਾਕੀ ਬਚਦਾ ਜਿਹੜਾ ਵਧੀਆ ਸੌਸ ਆ ਜਿਹੜੀ ਉਹ ਆਪਾਂ ਨੂੰ ਮਿਲ ਗਈ ਆ। ਅਤੇ ਹੁਣ ਆਪਾਂ ਨੇ ਜਿਹੜੀ ਸੌਸ ਛਾਣੀ ਆ, ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਇੱਕ ਸਾਫ਼ ਬਰਤਨ ਲੈ ਲੈਣਾ ਸੁੱਕਾ, ਉਹਦੇ ਵਿੱਚ ਆਪਾਂ ਨੇ ਇਹਨੂੰ ਪਕਾ ਲੈਣਾ। ਆਪਾਂ ਇਸ ਨੂੰ ਸਟੀਲ ਦੇ ਬਰਤਨ ਦੇ ਵਿੱਚ ਹੀ ਪਕਾਈਏ ਤਾਂ ਜ਼ਿਆਦਾ ਬੈਸਟ ਰਹੂਗਾ, ਕਿਉਂਕਿ ਐਲੂਮੀਨੀਅਮ ਜਾਂ ਆਪਾਂ ਆਇਰਨ ਦਾ ਜੇ ਬਰਤਨ ਲਵਾਂਗੇ ਉਹ ਇਹਦੇ ਲਈ ਚੰਗਾ ਨਹੀਂ ਹੈਗਾ। ਉਹਦੇ ਵਿੱਚ ਕੀ ਹੈ ਕਿ ਟਮਾਟੋ ਕੈਚਅਪ ਆਪਣੀ ਜਲਦੀ ਖਰਾਬ ਹੋ ਸਕਦੀ ਆ। ਅਤੇ ਇਹਨੂੰ ਟਮਾਟੋ ਕੈਚਅਪ ਨੂੰ ਆਪਾਂ ਨੰਗਾ ਰੱਖ ਕੇ ਹੀ ਪਕਾਵਾਂਗੇ, ਇਹਨੂੰ ਢੱਕਣ ਦੀ ਨਹੀਂ ਜ਼ਰੂਰਤ ਹੈਗੀ। ਅਦਰਵਾਈਜ਼ ਜੇ ਆਪਾਂ ਇਹਨੂੰ ਢੱਕ ਵੀ ਦੇਵਾਂਗੇ ਤਾਂ ਕੀ ਹੈ ਕਿ ਜਿਹੜਾ ਭਾਫ ਦਾ ਪਾਣੀ ਆ ਉਹ ਸਾਰਾ ਕੈਚਅਪ ਦੇ ਵਿੱਚ ਆ ਜਾਊਗਾ ਅਤੇ ਕੈਚਅਪ ਆਪਣੀ ਜਲਦੀ ਖਰਾਬ ਹੋ ਸਕਦੀ ਆ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਇੱਕ ਤੋਂ ਸਵਾ ਕੜਛੀ ਆ ਜਿਹੜੀ ਚੀਨੀ ਦੀ ਲਈ ਆ।
ਚੀਨੀ ਆ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਜਿਵੇਂ ਕਿ ਕਈ ਮਿੱਠਾ ਜ਼ਿਆਦਾਤਰ ਐਂ ਹੁੰਦਾ ਕਿ ਚੀਨੀ ਦੇ ਵਿੱਚ ਕਈਆਂ ਦੀ 'ਚ ਜ਼ਿਆਦਾ ਮਿਠਾਸ ਹੁੰਦੀ ਆ, ਕਈਆਂ ਦੀ ਨੋਰਮਲ ਹੀ ਹੁੰਦੀ ਆ। ਉਸ ਹਿਸਾਬ ਨਾਲ ਤੁਸੀਂ ਟੇਸਟ ਕਰਕੇ ਆ ਜਿਹੜੀ ਚੀਨੀ ਪਾ ਸਕਦੇ ਹੋ। ਅਤੇ ਚੀਨੀ ਦੇ ਨਾਲ ਹੀ ਮੈਂ ਅੱਧਾ ਚਮਚ ਇਹਦੇ ਵਿੱਚ ਕਾਲੇ ਨਮਕ ਦਾ ਵੀ ਐਡ ਕੀਤਾ ਅਤੇ ਨਾਲ ਹੀ ਅੱਧਾ ਕੁ ਚਮਚਾ ਆਪਾਂ ਨੇ ਇਹਦੇ ਵਿੱਚ ਲਾਲ ਮਿਰਚਾਂ ਦਾ ਪਾ ਲਿਆ ਇਹ ਪਾਊਡਰ। ਇਹ ਵੀ ਤੋਂ ਆਪਸ਼ਨਲ ਆ, ਜੇਕਰ ਤੁਸੀਂ ਲਾਲ ਮਿਰਚ ਘੱਟ ਖਾਣੀ ਪਸੰਦ ਕਰਦੇ ਹੋ ਤਾਂ ਕਾਲੀ ਮਿਰਚ ਵੀ ਜ਼ਿਆਦਾ ਪਾ ਸਕਦੇ ਹੋ। ਅਤੇ ਹੁਣ ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਜਦੋਂ ਤੱਕ ਕਿ ਚੀਨੀ ਦਾ ਜਿਹੜਾ ਸਾਰਾ ਪਾਣੀ ਆ ਉਹ ਖਤਮ ਨਹੀਂ ਹੋ ਜਾਂਦਾ। ਅਤੇ ਦੇਖੋ ਹੁਣ ਜਿਹੜੀ ਆਪਣੀ ਕੈਚਅਪ ਆ ਉਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਅਤੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣਾ ਭੁੱਲ ਗਈ ਸੀ ਕਿ ਕੈਚਅਪ ਦੇ ਵਿੱਚ ਆਪਾਂ ਨੇ ਪੌਣੀ ਕੜਛੀ ਆ ਜਿਹੜੀ ਸਿਰਕਾ ਹੈ ਜਿਹੜਾ ਉਹ ਜ਼ਰੂਰ ਪਾਉਣਾ ਹੈ। ਸਿਰਕੇ ਦੇ ਨਾਲ ਕਿ ਇਹਦੀ ਜਿਹੜੀ ਸ਼ੈਲਫ ਲਾਈਫ ਆ ਉਹ ਬਸ ਵੱਧ ਜਾਂਦੀ ਆ। ਇਹਨਾਂ ਨੂੰ ਆਪਾਂ ਛੇ ਮਹੀਨੇ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਅਤੇ ਦੇਖੋ ਆਪਣੀ ਕੈਚਅਪ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਈ ਆ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਸਬਸ।